ਵੀਰਵਾਰ ਦੇਰ ਸ਼ਾਮ ਸਮਰਾਲਾ ਮਾਛੀਵਾੜਾ ਸੜਕ ਦੇ ਪਿੰਡ ਬਾਲਿਓ ਨੇੜੇ ਹੋਏ ਇੱਕ ਭਿਆਨਕ ਹਾਦਸੇ ਵਿੱਚ ਇੱਕ ਵਿਅਕਤੀ ਦੇ ਮੌਕੇ ਤੇ ਮੌਤ ਹੋ ਜਾਣ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਇਹ ਹਾਦਸਾ ਸਮਰਾਲਾ ਸਾਈਡ ਤੋਂ ਮਾਛੀਵਾੜਾ ਵੱਲ ਜਾ ਰਹੀ ਇੱਕ ਤੇਜ਼ ਰਫ਼ਤਾਰ ਸਕੋਰਪੀਓ ਵੱਲ ਸਾਹਮਣਿਓਂ ਆ ਰਹੇ ਇੱਕ ਮੋਟਰਸਾਈਕਲ ਚਾਲਕ ਨੂੰ ਦਰੜੇ ਜਾਣ ਕਾਰਨ ਵਾਪਰਿਆ। ਇਸ ਹਾਦਸੇ 'ਚ ਮਰਨ ਵਾਲੇ ਮੋਟਰਸਾਈਕਲ ਦੀ ਪਹਿਚਾਣ ਇੰਦਰਜੀਤ ਸਿੰਘ ਵਾਸੀ ਸਮਰਾਲਾ ਵਜੋਂ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਸਮਰਾਲਾ ਦੇ ਚੰਡੀਗੜ੍ਹ ਰੋਡ ਨਿਵਾਸੀ ਇੰਦਰਜੀਤ ਸਿੰਘ, ਜੋ ਕਿ ਮਾਛੀਵਾੜਾ ਸਾਹਿਬ ਵਿਖੇ ਇੱਕ ਫੈਕਟਰੀ ਵਿੱਚ ਕੰਮ ਕਰਦਾ ਹੈ, ਹਰ ਰੋਜ਼ ਦੀ ਤਰ੍ਹਾਂ ਡਿਊਟੀ ਖਤਮ ਕਰਨ ਉਪਰੰਤ ਆਪਣੇ ਮੋਟਰਸਾਈਕਲ ਤੇ ਘਰ ਵਾਪਸ ਪਰਤ ਰਿਹਾ ਸੀ। ਜਿਵੇਂ ਹੀ ਉਹ ਨੇੜਲੇ ਪਿੰਡ ਬਾਲਿਓ ਕੋਲ ਪਹੁੰਚਿਆ ਤਾਂ ਸਾਹਮਣੇ ਤੋਂ ਆ ਰਹੀ ਇੱਕ ਸਕੋਰਪੀਓ ਗੱਡੀ ਨੇ ਉਸ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਮੋਟਰਸਾਈਕਲ ਪੂਰੀ ਤਰ੍ਹਾਂ ਸਕੋਰਪੀਓ ਗੱਡੀ ਦੇ ਹੇਠਾਂ ਜਾ ਵੜਿਆ ਤੇ ਗੰਭੀਰ ਸੱਟਾਂ ਲੱਗਣ ਕਾਰਨ ਇੰਦਰਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਫਿਲਹਾਲ ਹਾਦਸੇ ਦੀ ਜਾਣਕਾਰੀ ਮਿਲਣ ਤੇ ਸਥਾਨਕ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ ਤੇ ਸਕੋਰਪੀਓ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਡਾਕਟਰ ਨਵਦੀਪ ਸਿੰਘ। ਅ, ਸਰ, ਹੁਣੀ ਥੋੜੀ ਦੇਰ ਪਹਿਲਾਂ ਮੇਰੇ ਕੋਲ ਇੱਕ ਡੈੱਡ ਬੋਡੀ ਆਈ ਹੈ, ਜਿਨ੍ਹਾਂ ਦਾ ਨਾਮ ਇੰਦਰ ਅ, ਇੰਦਰਜੀਤ ਸਿੰਘ son of Harbans Singh ਹੈ। ਉਹ ਚੰਡੀਗੜ੍ਹ ਸਮਰਾਲਾ ਰਹਿੰਦੇ ਆ ਤੇ ਪੰਜਾਹ ਤਕਰੀਬਨ ਪੰਜਾਹ ਸਾਲ ਦੀ ਉਮਰ ਹੈ ਉਹਨਾਂ ਦੀ, ਤੇ ਜੋ ਐਕਸੀਡੈਂਟ ਉਹ ਬਾਲਿਓ ਦੇ ਕੋਲ ਹੋਇਆ।
ਕਿਹੜੀ ਕ- ਚੀਜ਼ ਨਾਲ ਹੋਇਆ ਜੀ ਐਕਸੀਡੈਂਟ? ਕਿਹੜੀ ਚੀਜ਼ ਤੇ ਸੀਗੇ ਇਹ?
ਇਹ ਬਾਈਕ ਤੇ ਸੀਗੇ।
ਤੇ ਐਕਸੀਡੈਂਟ ਕਿਹੜੀ ਚੀਜ਼ ਨਾਲ ਹੋਇਆ?
ਅ, ਸ਼ਾਇਦ ਜੀਪ ਜਾਂ ਸਕਾਰਪੀਓ ਕਹਿ ਰਹੇ ਆ ਸ਼ਾਇਦ ਉਹਦਾ। ਅ, ਇੰਨੀ ਡਿਟੇਲ ਮੈਨੂੰ ਨਹੀਂ ਪਤਾ, ਬਟ ਇਹ ਹੈ ਕਿ ਅ, ਜਿਹੜਾ ਐਕਸੀਡੈਂਟ ਆ ਉਹ ਸ਼ਾਇਦ ਵਾਪਸ ਆ ਰਹੇ ਸੀ ਮਾਛੀਵਾੜੇ ਤੋਂ, ਉਦੋਂ ਹੋਇਆ।
ਨਾਮ ਹਰਪਾਲ ਸਿੰਘ ਨੀਟਾ ਗੱਲ ਸੀ, ਵਿਸ਼ਵਕਰਮਾ ਫਰਨੀਚਰ ਤੋਂ ਬੋਲਦੇ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ, ਕੀ ਹੈ ਜੀ ਸਾਰਾ?
ਇਹ ਮੇਰੇ ਗੁਆਂਢੀ ਨੇ ਜੀ ਇੰਦਰਜੀਤ ਸਿੰਘ, ਮਾਛੀਵਾੜਾ ਸਾਹਿਬ ਤੋਂ ਡਿਊਟੀ ਕਰਕੇ ਆ ਰਹੇ ਸੀ ਆਪਣੇ ਘਰ ਨੂੰ ਸੱਤ ਵੱਜ ਕੇ ਪੰਜ ਮਿੰਟ ਤੇ, ਤੇ ਕੋਈ ਸਕਾਰਪੀਓ ਵਾਲੇ ਸੀਗੇ ਮੁੰਡੇ, ਉਹਨੇ ਸਿੱਧੀ ਟੱਕਰ ਹੋ ਗਈ ਜੀ, ਰੋਂਗ ਸਾਈਡ ਜਾ ਕੇ ਟੱਕਰ ਮਾਰੀ ਉਹਨਾਂ ਨੇ। ਤੇ
ਤੇ ਕੀ ਕੰਮ ਕੀ ਕਰਦੇ ਨੇ ਇਹ?
ਇਹ ਫੈਕਟਰੀ ਡਿਊਟੀ ਕਰਦੇ ਕਿਤੇ ਫੈਕਟਰੀ 'ਚ।
ਤੇ ਉਮਰ ਕਿੰਨੀ ਕੁ ਹੋਊਗੀ?
ਪੰਤਾਲੀ ਸਾਲ ਹੈ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਸੱਤ ਵੱਜ ਕੇ ਪੰਜ ਮਿੰਟ ਤੇ ਜੀ।
ਐਕਸੀਡੈਂਟ ਕਿੱਥੇ ਹੋਇਆ ਜੀ ਇਹ?
ਇਹ ਬਾਲਿਓ ਕੋਲ ਗੁਰੂ ਨਾਨਕ ਢਾਬੇ ਦੇ ਨੇੜੇ ਤੇੜੇ ਹੀ ਹੈ ਬਿਲਕੁਲ।
ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਜਾਂ ਹਸਪੀਟਲ ਆ ਗਏ ਜੀ?
ਨਾ, ਮੌਕੇ ਦੀ ਡੈਥ ਹੋ ਗਈ, ਮੌਕੇ ਦੀ ਡੈਥ ਹੋ ਗਈ।
ਤੇ ਗੱਡੀ ਵਗੈਰਾ ਉੱਥੇ ਹੀ ਖੜੀ ਹੈ ਜੀ?
ਗੱਡੀਆਂ ਦੋਨੇ ਉੱਥੇ ਖੜੇ ਨੇ, ਮੋਟਰਸਾਈਕਲ ਨੀਚੇ ਹੀ ਆਇਆ ਉਹਦੇ ਗੱਡੀ ਦੇ, ਸਕਾਰਪੀਓ ਦੇ, ਤੇ ਗੱਡੀ ਉੱਥੇ ਮੌਜੂਦ ਖੜੀ ਆ।
ਪੁਲਿਸ ਨੂੰ ਇਤਲਾਹ ਦੇਤੀ ਸੀ ਤੁਸੀਂ?
ਪੁਲਿਸ ਆ ਜੀ, ਆ ਜੀ, ਭੈਣੀ ਸਾਹਿਬ ਉੱਥੇ ਪਹੁੰਚ ਗਏ ਨੇ ਤੇ ਬਾਡੀ ਇੱਥੇ ਲਿਆਂਦੀ ਆ, ਆਪਣੇ ਹਸਪਤਾਲ ਲਿਆਂਦੀ ਆ।
ਮਾਛੀਵਾੜਾ ਤੋਂ ਸਮਰਾਲਾ ਨੂੰ ਆ ਰਿਹਾ ਸੀ ਜੀ?
ਹਾਂਜੀ ਹਾਂਜੀ, ਡਿਊਟੀ ਕਰਕੇ ਆਪਣੇ ਆ ਜੀ।
ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਸੀਗੇ ਜੀ।
ਸਕਾਰਪੀਓ ਗੱਡੀ ਨਾਲ ਐਕਸੀਡੈਂਟ ਹੋਇਆ?
ਹਾਂਜੀ ਹਾਂਜੀ ਹਾਂਜੀ।